ਸੋ ਲਓ ਜੀ, ਆਹ ਦੇਖੋ, ਕੋਈ ਦੁਕਾਨਦਾਰ ਕਹਿੰਦਾ ਮੈਂ 1500 ਦਾ ਸੂਟ ਦੇਣਾ, ਕੋਈ ਕਹਿੰਦਾ 1600 ਦਾ ਦੇਣਾ, ਕੋਈ ਕਹਿੰਦਾ 1700 ਦਾ ਦੇਣਾ। Matu Shree Dastar Baghapurana Moga road ਆ ਜਾਓ, ਲੈ ਜਾਓ ਸਿਰਫ 500 ਰੁਪਏ ਦਾ ਸੂਟ। ਵਿਆਹਾਂ ਸ਼ਾਦੀਆਂ ਦਿਨ ਸ਼ੁਰੂ ਹੋ ਗਏ ਆ, ਦਾਜ ਵਰੀ ਦਾ ਕੱਪੜਾ ਲੈਣ ਵਾਲੇ ਦਾ ਬਹੁਤ ਵੱਡਾ ਫਾਇਦਾ ਆ। ਵੀ ਤੁਸੀਂ ਰੇਟ ਚੈੱਕ ਕਰ ਲਓ, ਜਿਹੜਾ 16-1700 ਦਾ ਸੂਟ ਆ, ਅਸੀਂ ਤੁਹਾਨੂੰ ਦੇਣਾ ਸਿਰਫ 600 ਤੇ 50 ਰੁਪਏ ਦੇ ਵਿੱਚ।
ਦੇਖੋ ਜੀ, ਹੈਂਡ ਵਰਕ ਦੇ ਵਿੱਚ ਰੈੱਡ ਸੂਟ ਸਾਡੇ ਕੋਲੇ 850 ਰੁਪਏ ਤੋਂ ਸ਼ੁਰੂ ਹੋ ਜਾਂਦਾ। ਬਾਜ਼ਾਰਾਂ ਦੇ ਵਿੱਚ 2-2000 ਤੋਂ, ਸਾਡੇ ਕੋਲ 850 ਦੇ ਵਿੱਚ। ਵਿਆਹਾਂ ਸ਼ਾਦੀਆਂ ਦੇ ਦਿਨ ਹੁਣ ਲੋਕਾਂ ਦੀ ਬਾਜ਼ਾਰਾਂ 'ਚ ਹੋਣੀ ਆ ਲੁੱਟ ਤੇ Matu Shree Dastar ਬਾਘੇ ਪੁਰਾਣੇ ਹੋਣੇ ਆ ਫਾਇਦੇ।
ਆ ਵੀ ਤੁਸੀਂ ਚੈੱਕ ਕਰ ਲਓ ਜੀ, ਬਲੈਕ ਸੂਟ ਹੈਗਾ ਜਿਹੜਾ ਹਰ ਕਿਸੇ ਨੂੰ ਅੱਜ ਕੱਲ੍ਹ ਬਹੁਤ ਪਸੰਦ ਹੈਗਾ। ਬਲੈਕ ਸੂਟ ਦਾ ਫਰੰਟ ਚੈੱਕ ਕਰ ਲਓ, ਆਹ ਘੇਰਾ ਚੈੱਕ ਕਰ ਲਓ, ਦੁਪੱਟਾ ਚੈੱਕ ਕਰ ਲਓ, ਚਾਰੇ ਪਾਸੇ ਬਾਰਡਰ ਤੇ ਕਿੰਨਾ ਸੋਹਣਾ ਕੰਮ ਹੈਗਾ। ਇਹ ਰੇਟ ਕੋਈ 2000 ਰੁਪਏ ਦਾ ਸੂਟ ਨਹੀਂ ਹੈਗਾ, ਇੱਥੇ 2-2000 ਵਾਲੇ ਸੂਟ ਵੀ 850 ਰੁਪਏ 'ਚ ਕਰ ਦਿੱਤੇ ਹੈਗੇ ਆ।
ਡਿਜੀਟਲ ਦੁਪੱਟੇ, ਕੰਟਰਾਸਟ ਦੁਪੱਟੇ ਚੈੱਕ ਕਰੋ ਜੀ, ਫੋਰ ਸਾਈਡ ਵਰਕ, ਪਿਓਰ ਚਿਨੌਨ ਦੀਆਂ ਆਈਟਮਾਂ। ਇਦਾਂ ਦੇ ਡਿਜ਼ਾਈਨ ਲੈਣ ਦੇਣ ਦੇ ਲਈ ਤੁਸੀਂ ਸਭ ਤੋਂ ਵਧੀਆ ਸੂਟ ਲੈ ਸਕਦੇ ਹੋ।
ਇੱਥੇ ਆਉਣ ਦਾ ਫਾਇਦਾ ਕੀ ਆ? ਤੁਸੀਂ ਬਾਘਾਪੁਰਾਣਾ ਬੱਸ ਸਟੈਂਡ ਤੇ ਆ ਜਾਓ, ਉਸ ਤੋਂ ਬਾਅਦ ਤੁਸੀਂ ਜਦੋਂ ਸਟੋਰ ਤੇ ਆਉਣਾ, ਤੁਹਾਨੂੰ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਹੈਗੀ ਆ। ਰਿਕਸ਼ੇ ਵਾਲੇ ਨੇ ਤੁਹਾਡੇ ਤੋਂ 1 ਰੁਪਈਆ ਵੀ ਨਹੀਂ ਲੈਣਾ। ਕੋਈ ਕਹਿੰਦਾ ਮੈਂ ਹੋਲਸੇਲਰ ਆ, ਕੋਈ ਕਹਿੰਦਾ ਮੈਂ ਫੈਕਟਰੀ ਆ, ਕੋਈ ਕਹਿੰਦਾ ਸਾਡੀ ਮਿੱਲ ਆ, ਪਰ ਉਹਨਾਂ ਨਾਲੋਂ ਵੀ ਸਸਤਾ ਕੱਪੜਾ ਦੇ ਰਹੇ ਆ। ਕੱਪੜਾ ਵੀ ਸਸਤਾ, ਕੁਆਲਿਟੀ ਵੈਰਾਈਟੀ ਵਧੀਆ। ਜਿਹੜੇ ਸਾਡੇ ਭੈਣ ਭਰਾ ਬਾਹਰਲੇ ਮੁਲਕਾਂ ਚੋਂ ਆ ਰਹੇ ਆ, ਕੈਨੇਡਾ, ਅਮਰੀਕਾ, ਇੰਗਲੈਂਡ ਚੋਂ ਆ ਰਹੇ ਆ, ਜਾਂ ਜਿਹੜੇ ਰਾਇਲ ਲੋਕ ਹੈਗੇ ਆ, ਉਹਨਾਂ ਲਈ ਵੀ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਸੂਟ ਆ। ਦੇਖੋ, ਦਾਜਬਰੀ ਵਾਲੇ ਸੂਟ 500 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ, ਭਾਵੇਂ ਤੁਸੀਂ 20, 25, 30, 30 ਹਜ਼ਾਰ ਤੱਕ ਵੀ ਲੈਣੇ ਤੁਸੀਂ ਲੈ ਕੇ ਜਾ ਸਕਦੇ ਆ। ਆ ਦੇਖੋ, ਜੇ ਅਸੀਂ ਇਹਦਾ 2000 ਰੁਪਈਆ ਕਿਹਾ ਆ ਸੂਟ ਦਾ ਰੇਟ ਨਾ, ਤੇ ਇਹ ਰੇਟ ਲਿਖ ਕੇ ਲਾਇਆ ਬਾਜ਼ਾਰ 'ਚ 4500 ਦਾ ਸੂਟ ਆ। Matu Shree Dastar Baghapurana ਤੋਂ ਲੈ ਜਾਓ 2000 ਰੁਪਏ ਦਾ ਸੂਟ ਇਹ।
ਦੇਖੋ ਜੀ, ਹੈਵੀ ਹੈਵੀ ਸੂਟ ਚੈੱਕ ਕਰ ਲਓ, ਨਵੇਂ ਡਿਜ਼ਾਈਨ ਆ ਚੁੱਕੇ ਆ ਮਾਰਕੀਟ ਦੇ ਵਿੱਚ। ਹਲੇ ਇਦਾਂ ਹੀ ਡਿਜ਼ਾਈਨਿੰਗ ਹੈਗੀ ਜੋ ਸਾਡੇ ਕੋਲ ਕੱਪੜੇ ਆ ਗਏ ਆ। ਆਹ ਚੈੱਕ ਕਰੋ, ਪਿਓਰ ਲਖਨਊ ਦਾ ਵਰਕ। ਜਦੋਂ ਲਖਨਊ ਦਾ ਸੂਟ ਲੈਣ ਜਾਂਦੇ ਆ ਤੇ ਬਾਜ਼ਾਰ 'ਚ ਸ਼ੁਰੂ ਹੀ 5000 ਤੋਂ ਹੁੰਦਾ ਵਾ, ਪਰ ਸਾਡੇ ਕੋਲ ਲੈ ਜਾਓ ਲਖਨਊ ਦਾ ਸੂਟ 2750 ਰੁਪਏ ਦੇ ਵਿੱਚ। ਚੱਕੋ ਜੀ।
ਸੋ ਹੁਣ ਵਿਆਹ ਸ਼ਾਦੀ ਆ ਗਈ ਘਰ ਦੇ ਵਿੱਚ, ਤਾਂ ਫਾਦਰ ਸਾਹਿਬ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਲਓ ਵੀ ਮੇਰੀ ਧੀ ਦਾ ਵਿਆਹ ਆ ਗਿਆ, ਹੁਣ ਮੈਂ ਕਿਸੇ ਆੜ੍ਹਤੀ ਕੋਲ ਜਾ ਕੱਪੜੇ ਫੜਨੇ ਆ, ਹੁਣ ਮੈਨੂੰ ਲੋਨ ਚੱਕਣਾ ਪੈਣਾ ਕਿਤਿਓਂ, ਐਦਾਂ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ। Matu Shree Dastar Baghapurana ਤੁਹਾਡਾ ਖੜ ਗਿਆ। 1 ਲੱਖ ਜਿਹੜਾ ਤੁਸੀਂ ਹੋਰ ਕਿਸੇ ਨੂੰ ਬਾਜ਼ਾਰ 'ਚ ਜਾ ਕੇ ਦੇਣਾ ਸੀ ਦੁਕਾਨਦਾਰ ਨੂੰ, ਇੱਥੇ ਤੁਹਾਨੂੰ ਅਸੀਂ 40,000 'ਚ ਦੇ ਰਹੇ ਹਾਂ। ਛੇਤੀ ਛੇਤੀ ਪਹੁੰਚ ਜਾਓ, ਬਹੁਤ ਵੱਡੇ ਫਾਇਦੇ ਆ। ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, ਸਾਰਾ ਪੰਜਾਬ ਘੁੰਮੀਦਾ, ਪਰ ਐਦੂ ਸਸਤਾ ਕੱਪੜਾ, ਐਦੂ ਵਧੀਆ ਕੱਪੜਾ, ਟੌਪ ਦੀ ਕੁਆਲਿਟੀ, ਸਾਡੇ ਸੇਲਜ਼ਮੈਨ ਬੜੇ ਚੰਗੇ ਹੈਗੇ ਆ। ਹੁਣ ਤੁਸੀਂ ਇੱਕ ਝਾਤ ਜ਼ਰੂਰ ਮਾਰ ਲਓ। ਆਹ ਦੇਖੋ, ਚਾਰੇ ਪਾਸੇ ਬਹੁਤ ਵੱਡਾ ਰਸ਼ ਪੈ ਗਿਆ, ਬਹੁਤ ਦੂਰੋਂ ਦੂਰੋਂ ਲੋਕੀ ਆ ਰਹੇ ਆ। ਬਾਹਰ ਵੀ ਦੇਖੋ, ਸੜਕਾਂ ਦੇ ਦੇਖੋ, ਸੜਕਾਂ ਵੀ ਜਾਮ ਹੋ ਗਈਆਂ, ਗੱਡੀਆਂ ਖੜੀਆਂ। ਆਹ ਦੇਖੋ, ਸਾਰੇ ਹੀ ਦਾਜਬਰੀ ਵਾਲੇ ਪੈਟਰਨ ਸਾਡੇ ਕੋਲ ਰੈਡੀ ਆ। ਸੋ ਛੇਤੀ ਆਓ Matu Shree Dastar Baghapurana Moga road ਤੇ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh TV, Baghapurana.